ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਡਾਕਟਰ ਪਰਮਪਾਲ ਸਿੰਘ ਗਿੱਲ ਤੇ ਅੱਜ ਫੀਲਡ ਦੇਖਣ ਆਏ ਸੀ। ਜਿੰਨੇ ਕੁ ਅੱਜ ਆਪਾਂ ਫੀਲਡ ਦੇਖਿਆ ਜਾਂ ਪਿਛਲੇ ਦਿਨਾਂ 'ਚ ਫੀਲਡ ਦੇਖਿਆ, ਆਪਾਂ ਹਰਬੀਸਾਈਡ ਦੀ ਗੱਲ ਕਰਾਂਗੇ ਕਿ ਇਸ ਵਾਰ ਹਰਬੀਸਾਈਡ ਕਿਹੜਾ ਕਾਮਯਾਬ ਲੱਗਦਾ। ਇਸ ਵਾਰ ਜੋ ਮੈਂ ਹਜੇ ਤੱਕ ਫੀਲਡ ਦੇਖੇ ਆ ਜਾਂ ਪਿਛਲੇ ਦਿਨਾਂ 'ਚ ਜਾਂ ਅੱਜ, ਜਿਹੜਾ ਪੈਰਾਸਲਫਰਾਨ ਹੈ ਜਾਂ ਅਵਕੀਰਾ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਰਿਜ਼ਲਟ ਤੋਂ ਫਾਰਮਰ ਸੱਤਰ ਪਰਸੈਂਟ ਸੈਟਿਸਫਾਈ ਹੈ, ਕਿਉਂਕਿ ਉਹਨਾਂ ਨੇ ਕਈਆਂ ਨੇ ਤਾਂ ਬੀਜ ਕੇ ਕੀਤੀ ਹੈ, ਕਈਆਂ ਨੇ ਕੋਰ ਤੋਂ ਤਿੰਨ ਦਿਨ ਪਹਿਲਾਂ ਕੀਤੀ ਆ। ਇਹ ਕੋਰ ਤੋਂ ਤਿੰਨ ਦਿਨ ਪਹਿਲਾਂ ਇਹ ਕੰਪਨੀ ਨੇ ਨਹੀਂ ਰਿਕਮੈਂਡ ਕੀਤੀ ਸੀ, ਤਾਂ ਫਾਰਮਰਾਂ ਨੇ ਆਪਦੇ ਤੌਰ ਤੇ ਇਹਨੂੰ ਵਰਤਿਆ ਪਿਛਲੇ ਸਾਲਾਂ 'ਚ ਤੇ ਉਹਨਾਂ ਨੂੰ ਰਿਜ਼ਲਟ ਵਧੀਆ ਮਿਲੇ, ਤਾਂ ਇਸ ਕਰਕੇ ਕੰਪਨੀਆਂ ਨੇ ਵੀ ਸਿਫਾਰਿਸ਼ ਕੀਤੀ। ਉਹਨਾਂ ਦੇ ਰਿਜ਼ਲਟ ਬਹੁਤ ਵਧੀਆ ਨੇ। ਤੀਹ ਕੁ ਪਰਸੈਂਟ ਜਿਹੜੇ ਰਿਜ਼ਲਟ ਨਹੀਂ ਵੀ ਆਏ, ਉਹਦੇ ਚਲੋ ਆਪਾਂ ਕੁਝ ਕਾਰਨ ਹੋ ਸਕਦੇ ਆ। ਹੁਣ ਜਿਵੇਂ ਕਈ ਫਾਰਮਰਾਂ ਨੂੰ ਰਿਜ਼ਲਟ ਵੀ ਆ ਰਿਹਾ, ਹੁਣ ਮੈਂ ਕਈ ਵਾਰੀ ਵਾਹਣ ਵੇਖਿਆ, ਇਹਦੇ 'ਚ ਇਹਦਾ ਕੰਮ ਕਰਨ ਦਾ ਤਰੀਕਾ ਕੀ ਆ ਗੁੱਲੀ ਡੰਡੇ ਨੂੰ ਮਾਰਨ ਦਾ, ਵਕੀਰਾ ਦਾ, ਕਿ ਹੁਣ ਜਿਵੇਂ ਪਾਣੀ ਲੱਗ ਗਿਆ, ਕੋਰ ਤੋਂ ਪਹਿਲਾਂ ਕਰ ਲਈ, ਇਹਦੀ ਨਾ ਗਰੋਥ ਖੜ੍ਹ ਜਾਊਗੀ, ਯਾਨੀ ਕਿ ਪੈਰਾਲਾਈਜ਼ ਆਪਾਂ ਕਹਿ ਸਕਦੇ ਹੋ ਜਾਊਗਾ। ਧਿਆਨ ਨਾਲ ਵੇਖਾਂਗੇ ਉੱਤੋਂ ਨੋਕ ਮੱਚੀ ਪਈ ਹੋਊਗੀ। ਉਦੋਂ ਇਹਨੇ ਕੀ ਕਰਨਾ, ਕਣਕ ਨੇ ਗਰੋਥ ਕਰ ਜਾਣੀ ਹੈ ਤੇ ਇਹ ਉੱਥੇ ਹੀ ਰਹਿ ਜਾਣਾ, ਇਹਨੇ ਆਪੇ ਹੌਲੀ ਹੌਲੀ ਸੜ ਜਾਣਾ, ਹਨਾ। ਤੁਸੀਂ ਜਿਹੜਾ ਜਿੱਥੇ ਵਕੀਰਾ ਹੋਈ ਹੋਈ, ਜੇ ਕੱਖ ਖੜ੍ਹੇ ਵੀ ਹੈ ਨਾ, ਉਹਨੂੰ ਪੱਟ ਕੇ ਦੇਖਿਓ, ਉਹਦੀ ਜੜ ਬਿਲਕੁਲ ਗਲ ਚੁੱਕੀ ਹੋਊਗੀ। ਹੁਣ ਇਸ ਤੋਂ ਬਾਅਦ ਆਪਣੇ ਜਿਹੜੇ ਨਹੀਂ ਵੀ ਕੀਤੀ ਜਾਂ ਕੱਖ ਹੁਣ ਹੈਗੇ ਨੇ, ਗੁੱਲੀ ਡੰਡਾ ਹੈਗਾ, ਉਹਨਾਂ ਵਾਸਤੇ ਹੁਣ ਆਪਾਂ ਉਹੀ ਕਰਾਂਗੇ ਟੌਪਿਕ ਤੇ ਐਕਸਲ। ਉਹਦੇ ਰਿਜ਼ਲਟ ਮੈਂ ਪਹਿਲਾਂ ਹੀ ਕਹਿੰਦਾ ਨਹੀਂ ਆਉਂਦੇ ਸੌ ਪਰਸੈਂਟ, ਹਨਾ, ਕਿਉਂਕਿ ਉਹਦੇ ਬਿਨਾਂ ਹੱਲ ਵੀ ਹੈ ਨਹੀਂ। ਜੇ ਆਪਾਂ ਨਾ ਕੀਤਾ ਇਹ, ਹਾਂ ਟੌਪਿਕ ਲੀਡਰਾਂ ਜਾਂ ਕੁਛ ਹੋਰ ਟੈਕਨੀਕਲ ਉਹਨਾਂ ਦਾ ਉਹਨਾਂ ਦੀ ਹਾਈਟ ਹੈ ਕੇਰਾਂ, ਯਾਨੀ ਕਿ ਹਾਈਟ ਮਤਲਬ ਉਹਨੂੰ ਰੋਕ ਦਿੰਦੀਆਂ ਉੱਥੇ, ਤਾਂ ਕਿ ਉਹ ਕਣਕ ਦੇ ਬਰਾਬਰ ਨਾ ਉੱਗੇ, ਤਾਂ ਜੋ ਆਪਾਂ ਨਿਊਟਰੈਂਟ ਪਾਉਣੇ ਆ ਉਹਦਾ ਅਸਰ ਨਾ ਲੈ ਸਕਣ। ਹੋਰ ਕੋਈ ਹਜੇ ਤੱਕ ਜੇ ਕੋਈ ਨਵੀਂ ਕੈਮਿਸਟਰੀ ਆਊਗੀ ਤਾਂ ਉਹਦਾ ਹੱਲ ਹੋਊਗਾ। ਹਾਂ, ਮੈਟਰੀਬਿਊਜ਼ਨ ਹੈ ਉਹ ਕਰ ਰਹੇ ਆ, ਬਾਈ ਚਾਂਸ ਜੇ ਉਹ ਵੱਧ ਪੈ ਜੇ ਤਾਂ ਆਪਣੀ ਕਣਕ ਦਾ ਨੁਕਸਾਨ ਹੁੰਦਾ। ਜੇ ਜਿਹੜੇ ਵੀਰ ਕੋਈ ਕਰ ਰਹੇ ਨੇ ਉਹ ਆਏ ਆ ਵੀ ਉਹ ਥੋੜ੍ਹਾ ਧਿਆਨ ਰੱਖਣ ਆਪਣੀ ਪੈਲੀ ਦੇ ਹਿਸਾਬ ਨਾਲ, ਹਨਾ। ਤੇ ਮੇਰਾ ਅੱਜ ਦਾ ਜਿਹੜਾ ਮੋਟਿਵ ਸੀ ਉਹ ਆਇਆ ਕਿ ਅਗਲੇ ਸਾਲ ਨੂੰ ਅਵਕੀਰਾ ਦਾ ਰੁਝਾਨ ਵਧੂਗਾ। ਤੇ ਇੱਕ ਆਪਾਂ ਜਦੋਂ ਕੋਈ ਕੱਖਾਂ ਵਾਲੀ ਸਪਰੇਅ ਕਰਤੀ, ਕਈ ਚਲੋ ਕਿਸਾਨ ਵੀਰ ਵਧੀਆ ਨੌਲੇਜ ਰੱਖਦੇ ਆ, ਸਾਰਿਆਂ ਨੂੰ ਪਤਾ ਹੀ ਆ, ਆਪਾਂ ਹਫ਼ਤਾ ਦਸ ਦਿਨਾਂ ਦਾ ਗੈਪ ਪਾਉਣਾ ਕੋਈ ਵੀ ਜੇ ਉਹਨੂੰ ਤਾਕਤ ਵਾਲੀ ਚੀਜ਼ ਦੇਣੀ ਹੈ, ਚਾਹੇ ਯੂਰੀਆ ਚਾਹੇ ਮੈਗਨੀਜ਼ ਜ਼ਿੰਕ, ਹੁਣ ਸਪਰੇਆਂ ਹੋਣਗੀਆਂ ਉਦੋਂ ਆਪਾਂ ਗੈਪ ਰੱਖਣਾ। ਇਹ ਅਵਕੀਰਾ ਦਾ ਇੱਕ ਇਹ ਫਾਇਦਾ ਵੀ ਹੈ, ਜੇ ਆਪਾਂ ਸਟਾਰਟਿੰਗ 'ਚ ਕਰਤੀ ਜਾਂ ਕੋਰ ਤੋਂ ਪਹਿਲਾਂ ਕਰਤੀ, ਉਦੋਂ ਆਪਾਂ ਕੋਈ ਰੇਹ ਨਹੀਂ ਪਾਉਣੀ ਹੁੰਦੀ, ਕੋਈ ਮੈਗਨੀਜ਼ ਨਹੀਂ ਕਰਨਾ ਹੁੰਦਾ, ਹਨਾ। ਹੁਣ ਜੇ ਆਪਾਂ ਪਾਣੀ ਲੱਗ ਗਿਆ, ਉਸ ਤੋਂ ਬਾਅਦ ਦੋ ਤਿੰਨ ਸਪਰੇਆਂ ਆ ਜਾਂਦੀਆਂ, ਜਾਂ ਯੂਰੀਆ, ਜਿਵੇਂ ਯੂਰੀਆ ਵੀ ਪਾਉਣੀ ਆ, ਮੈਗਨੀਜ਼ ਵੀ ਕਰਨਾ, ਜ਼ਿੰਕ ਵੀ ਕਰਨੀ ਆ, ਵਿੱਚ ਹੀ ਆਪਣੇ ਹਰਬੀਸਾਈਡ ਆ ਗਏ, ਤਾਂ ਉਹਦਾ ਉਹ ਰਿਜ਼ਲਟ ਆ ਜਿਹੜਾ ਉਸ 'ਤੇ ਅਸਰ ਪੈਂਦਾ, ਕਿਉਂ ਆਪਾਂ ਬਾਹਲਾ ਟਾਈਮ ਹੀ ਨਹੀਂ ਖੜ੍ਹ ਸਕਦੇ, ਕਣਕ ਪੀਲੀ ਪਈ ਹੁੰਦੀ ਹੈ, ਹਨਾ। ਸੋ ਇਹ ਆ ਕਿ ਮੇਰਾ ਅੱਜ ਦੀ ਵੀਡੀਓ ਦਾ ਮਤਲਬ ਸੀ ਮੇਨ ਟਾਰਗੇਟ ਅਵਕੀਰਾ ਸੀ। ਅਵਕੀਰਾ ਵਾਲਾ ਜਿਹੜਾ ਸਾਲਟ ਆ ਉਹਨੂੰ ਆਪਾਂ ਫੇਲ ਨਹੀਂ ਕਹਿ ਸਕਦੇ। ਤੇ ਅਗਲੀ ਵਾਰ ਨੂੰ ਜਿਹੜੇ ਕੋਈ ਕਿਸਾਨ ਵੀਰਾਂ ਨੇ ਨਹੀਂ ਕੀਤੀ, ਉਹਨੂੰ ਐ ਸਿਫਾਰਸ਼ ਉਹ ਇੱਕ ਵਾਰੀ ਉਹਨੂੰ ਕਰਕੇ ਦੇਖਿਓ ਸਹੀ ਸਹੀ ਜਿਹੜਾ ਮੈਥਡ ਆ, ਹਨਾ, ਤੇ ਤੁਹਾਨੂੰ ਆਪਦਾ ਮੁੱਲ ਮੋੜੂਗੀ। ਧੰਨਵਾਦ ਜੀ।